ਇਹ ਹੈ ਨਾ, ਜਦੋਂ ਪੇਟੀ ਸੁੱਟੇ ਨਾ ਥੱਲੇ।
ਸ਼ੀਸ਼ੇ ਵਿੱਚ ਵੀ ਵੇਖਦਾ ਪਿਆ ਰਾਜ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਦੇਖ ਹੀ ਰਹੇ ਆ ਕਿ ਰਾਜ ਵੀ ਰੈਡੀ ਆ। ਅਸੀਂ ਜਾ ਰਹੇ ਹਾਂ ਅੱਜ ਮੇਲੇ ਤੇ ਬਾਬਾ ਜੀ ਦੇ, ਸੰਤ ਪ੍ਰੇਮ ਸਿੰਘ ਮੁਰਾਲੇ ਵਾਲੇ, ਹਨਾ? ਕਿੱਥੇ ਜਾ ਰਹੇ? ਬੇਗੋਵਾਲ ਮੇਲਾ ਤੇ। ਆਏ ਆਏ ਆਏ, ਗਰਮੀ ਤੇ ਬਹੁਤ ਆ, ਪਰ ਉਦੋਂ ਦੇ ਦਰਸ਼ਨ ਉਦਣ ਦਰਸ਼ਨ ਹੋਏ ਨਹੀਂ ਸੀ ਸਹੀ ਤਰ੍ਹਾਂ, ਕਿਉਂਕਿ ਇੱਕ ਹਨੇਰੀ ਚੱਲਦੀ ਪਈ ਸੀ ਤੇ ਇੱਕ ਹਨੇਰਾ ਬਹੁਤ ਹੋ ਗਿਆ ਸੀਗਾ, ਉਹਦਾ ਕਰਕੇ ਜਲਦੀ ਆ ਗਏ ਵਾਪਸ। ਤੇ ਹੁਣ ਚੱਲੇ ਆ, ਦਰਸ਼ਨ ਵੀ ਕਰਾਂਗੇ ਥੋੜਾ ਬਹੁਤਾ। ਇਹ ਵੀ ਥੋੜਾ ਨਾਰਾਜ਼ ਸੀਗਾ ਕਿ ਮੈਨੂੰ ਘੁਮਾਉਂਦੇ ਨਹੀਂ, ਮੈਂ ਉਹ ਮਤਲਬ ਜਾਣਾ ਆ ਦੇਖਣ, ਪੰਘੂੜਿਆਂ ਤੇ ਝੂਟੇ ਲੈਣੇ ਆ। ਸੋ ਇਹਨੇ ਪਾਕਟ ਮਨੀ ਚ ਅੱਜ ਪੈਸੇ ਕੱਢ ਲਏ ਹੋਏ ਆ, ਆਪਣੀ ਪਾਕਟ ਮਨੀ ਦੇ ਨਾਲ ਇਹਨੇ ਅੱਜ ਪੰਘੂੜੇ ਤੇ ਝੂਟੇ ਲੈਣੇ ਨੇ। ਕਿੱਦਾਂ ਫਿਰ? ਹੈਲੋ ਹਾਏ ਤੇ ਕਰਦੇ, ਸਤਿ ਸ੍ਰੀ ਅਕਾਲ ਤੇ ਕਰਦੇ ਸਾਰਿਆਂ ਨੂੰ। ਨਹੀਂ ਕਰਨੀ? ਗੁੱਸੇ 'ਚ ਅੱਜ? ਫੁੱਲ ਗੁੱਸੇ 'ਚ ਆ। ਇਹ ਜੀ ਹੈਗਾ ਹਜੇ ਨਾਰਾਜ਼ ਆ, ਸੋ ਇਹਨੇ ਤੇ ਗੱਲ ਨਹੀਂ ਕਰਨੀ ਹੈਗੀ, ਕਹਿੰਦਾ ਮੈਂ ਨਹੀਂ ਕਰਨੀ ਗੱਲ। ਚਲੋ ਮਿਲਦੇ ਆ ਆਪਾਂ ਉੱਥੇ ਜਾ ਕੇ, ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ, ਦਰਸ਼ਨ ਵੀ ਕਰਾਵਾਂਗੇ ਤੇ ਝੂਲੇ ਵਗੈਰਾ, ਮੇਲਾ ਵੀ ਪੂਰਾ ਘੁਮਾਵਾਂਗੇ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਹਨਾ ਹੈ ਰਾਜਵੀਰ? ਗਾਇਸ, ਬੇਗੋਵਾਲ ਜਾਣਾ ਆ, ਨਾਲੇ ਦੀਦੀ ਕੋਲ ਥੋੜਾ ਜਿਹਾ ਜਾਣਾ ਆ, ਥੋੜਾ ਜਿਹਾ ਕੰਮ ਸੀ ਦੀਦੀ ਕੋਲ, ਸਮਾਨ ਸੀਗਾ ਦੀਦੀ ਦਾ ਥੋੜਾ ਜਿਹਾ ਇੱਥੇ ਪਿਆ ਤੇ ਉਹ ਦੇ ਕੇ ਆਣਾ।
ਕਿਹਾ ਸੀ ਦੂਜੀ ਪਾ ਲੈ। ਨਹੀਂ, ਉਹ ਗੰਦੀ ਹੋਣੀ ਵੀ।
ਤੇ ਨਾਲੇ ਮਾਸੀ ਜੀ ਆਏ ਸੀਗੇ ਤੇ ਉਹ ਆਪਣੇ ਲਿਫਾਫੇ ਵਿੱਚ ਉਹਨਾਂ ਦੀ ਸਕੂਟੀ ਦੀ ਚਾਬੀ ਲੈ ਆਇਆ ਤੇ ਉਹ ਚਾਬੀ ਵੀ ਦੇਣ ਜਾਣੀ ਆ। ਸੋ ਨਾਲੇ ਅਸੀਂ ਦੀਦੀ ਨੂੰ ਮਿਲ ਕੇ ਆਵਾਂਗੇ, ਨਾਲੇ ਮੇਲਾ ਵੇਖ ਕੇ ਆਵਾਂਗੇ। To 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 to. Shanno ਤਿਆਰ ਆ, ਸ਼ੰਨੋ ਧੋਣ ਵਾਲੀ ਹੋ ਗਈ, ਧੋਣ ਵਾਲੀ ਹੋ ਗਈ। ਗਾਇਸ, ਘੱਟਾ ਬਹੁਤ ਆਉਂਦਾ ਆ, ਕੀ ਕਰੀਏ? ਅਹ ਮਾਸੀ ਜੀ ਖੜੇ ਆ, ਅਸੀਂ ਕਿਹਾ ਚਲੋ ਨਾਲ ਸਾਡੇ ਵੀ ਤੁਸੀਂ ਵੀ ਘੁੰਮ ਫਿਰ ਆਇਓ, ਚੱਲਦੇ ਆ ਕੋਈ ਨਹੀਂ। ਹੁਣ ਚੱਲੇ ਮੱਥਾ ਟੇਕਣ, ਰਾਜ ਵੀ ਰੈਡੀ, ਤਿਆਰ ਬਰ ਤਿਆਰ।
ਉਹ ਗਾਇਸ ਕਿੰਨੀ ਲੱਗੀ ਹੋਈ ਆ, ਕੁਛ ਨਹੀਂ ਦਿਖਦਾ ਪਿਆ। ਪਾਣੀ ਪਾ ਕੇ ਬੁਝਾਉਣ ਡੇ ਹੁਣ। ਆ ਲੋਕੀ ਇਕੱਠੇ ਹੋਏ, ਦਿਖਦਾ ਹੀ ਨਹੀਂ ਨਾ ਕਿ ਪਿਆ ਕੁਛ।
ਰੋੜੀਆਂ ਲੱਗ ਗਈ ਨਾ, ਇਹ ਛੇਤੀ
ਇਹ ਛੇਤੀ ਬੁੱਝਣੀ ਵੀ ਨੀ ਗੀ।
ਪਰਾਲੀਆਂ ਉੱਪਰ ਪਰਾਲੀ ਹੈ ਨਾ, ਤੇ ਇਹ ਤੇ ਧੁਖਦੀ ਰਹਿੰਦੀ ਹੁੰਦੀ ਬੜਾ ਬੜਾ ਚਿਰ ਤੱਕ। ਵੇ ਲੋਕੀ ਖਲੋਤੇ ਨਾ ਰਾਹ 'ਚ,
ਆ ਮੰਗਾ ਹੈ ਨਾ।
ਉਹ ਧੂੰਆਂ ਪੈਂਦਾ ਨਾ ਆ ਮੰਗਾ ਤੇਰਾ ਮੁੰਡਾ।
ਧੂੰਆਂ ਪੈਂਦਾ ਅੱਖਾਂ 'ਚ।
ਗੰਦਾ ਧੂੰਆਂ।
ਕੋਈ ਦੇਖਦੇ ਆ ਨਹੀਂ, ਲੋਕੀ ਡਰ ਗਏ ਜਦੋਂ ਆ ਮੁੰਡਾ ਨਹੀਂ ਮਰਿਆ ਉਧਰ।
ਡਰ ਗਏ ਨੇ, ਨਹੀਂ ਚਾਹੀਦਾ ਪੁੱਤਰ, ਅਸੀਂ ਤਾਂ ਐਵੇਂ ਉਦਾਂ ਹੀ ਉਧਰ ਸਾਡਾ ਵੀ ਆਟੋ ਵਾਲਾ
ਮੁੰਡਾ ਮਰਿਆ ਉਦੋਂ ਡਰੇ ਨੇ ਕਿ ਧੂੰਆਂ ਪੈ ਨਹੀਂ ਹੋਇਆ, ਉਹ ਧੂੰਆਂ ਅੱਖਾਂ 'ਚ ਪੈ ਗਿਆ ਤੇ ਉਹਨੂੰ ਕੋਈ ਦਿਖਿਆ ਨਹੀਂ, ਉਹ ਸਿੱਧੇ ਵਿੱਚ ਹੀ ਉਤਰ ਗਿਆ।
ਧੂਏ ਪੈ ਨਹੀਂ ਦਿਸਿਆ ਅੱਗੋਂ। ਪਹਿਲਾਂ ਅਸੀਂ ਇੱਕ ਵਾਰ ਲਿਆ ਤੇ ਰੁਕ ਦੰਦੀ ਵੱਢਣ ਲੱਗੀ, ਠਾਹ ਥੱਲੇ ਪਿਆ ਸੜਕ ਤੇ, ਫੇਰ ਇੱਕ ਹੋਰ ਲਿਆ।
ਇੱਥੋਂ ਲੱਸੀ ਪੀਤੀ ਸੀ। ਦੰਦ ਮਾਸੀ ਦੇ ਨਕਲੀ ਲੱਗੇ ਆ ਨਾ,
ਨਹੀਂ, ਉਹ ਤਿਲਕ ਗਿਆ ਹੱਥ ਤੇ, ਦੰਦ ਦੇ ਨੂੰ ਤਾਂ ਕੁਛ ਨਹੀਂ ਹੋਇਆ।
ਕਹਿੰਦੇ ਦੰਦ ਬਾਹਰ ਆ ਜਾਣੇ ਸੀ।
ਬਸ ਚੱਲ ਕੁਛ ਨਹੀਂ, ਕਿਸੇ ਨੇ ਕਿਹਾ ਵੇਖਿਆ ਨਿਆਣਿਆਂ ਮਖੌਲ ਕਰਨੇ ਚੰਗੇ ਚੰਗੇ ਵੇਲੇ ਲਵਾ ਲਏ ਨੇ, ਨਹੀਂ ਤੇ ਮਖੌਲ ਕਰਨੇ ਹੀ ਨਿਆਣਿਆਂ ਮੇਰਿਆਂ ਨੇ।
ਸਾਡੇ ਵੀ ਨਿਕਲ ਹੀ ਆਉਣੇ ਬਾਹਰ, ਸਾਡੇ ਵੀ ਨਿਕਲ ਆਉਣੇ ਦੰਦ ਬਸ ਬਾਹਰ। ਹੋਰ ਹੁਣੇ ਦਾੜਾਂ ਖਾਧੀਆਂ ਗਈਆਂ
ਬਣ ਗਿਆ ਉਹ ਇੱਕ ਖਾਧੀ ਕੀ ਦੂਜੀ ਵੀ ਹੁਣ ਤਿਆਰ ਹੀ ਹੈ ਨਿਕਲਣ ਨੂੰ
ਮੇਰੀ ਵੀ।
ਆਹ ਤੇ ਫੇਰ
ਬਾਹਰ।
ਤੇਰਾ ਤਾਂ ਹੈ ਹਜੇ ਅਜੇ ਕਰ।
ਇਹ ਤਾਂ ਤੇਰੇ
ਬੇਗੋਵਾਲ ਗਾਇਸ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਚੱਲੇ ਹਾਂ ਦੀਦੀ ਕੋਲ। ਦੀਦੀ ਨੂੰ ਦੇ ਕੇ ਆਵਾਂਗੇ ਚਾਬੀ ਜਿਹੜੀ ਉਹਨਾਂ ਦੀ ਆ ਗਈ। ਸਮਾਨ ਵੀ ਕੁਛ ਥੋੜਾ ਜਿਹਾ ਹੈਗਾ ਸੀ, ਉਹ ਵੀ ਦੇ ਕੇ ਆਉਣਾ।
ਜੀ ਖਾਂਦੇ ਰੋਜ਼ ਹੋ ਗਏ।
ਉਹ ਖੜੀ ਦੀਦੀ ਉੱਥੇ ਆ ਰਹੀ ਆ ਰਹੀ।
ਰਿੰਕਲ ਆਈ ਨੀ।
ਹਾਂ, ਉਹ ਨਹੀਂ ਆਈ ਹੈਗੀ। ਉਹ ਫੋਨ ਤੇ ਗੱਲਾਂ ਕਰਨ ਜੋਗੀ ਆ।
ਉਹਨੇ ਕਹਿਣਾ ਉਹਨੇ ਕਹਿਣਾ ਹੁਣ ਹਾਂ
ਉਹ ਆਖਦਾ ਕਿ ਆ ਜਾ ਰੋਜ਼ ਰੋਜ਼।
ਆਹੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਸਾਰੇ। ਹਾਂ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ? ਰਿੰਕਲ ਨਹੀਂ ਆਈ?
ਸਤਿ ਸ਼੍ਰੀ ਅਕਾਲ ਭਾਜੀ। ਰਿੰਕਲ ਉਹ ਅਮ, ਮਧੁੱਲੀ ਪਈ ਆ ਗਰਮੀ ਦੇ ਨਾਲ।
ਹਾਏ ਹਾਏ, ਗਰਮੀ।
ਗਰਮੀ ਹੈ ਵੀ ਬੜੀ ਤੇ ਤੁਹਾਨੂੰ ਤੋਰ ਕੇ ਕਹਿੰਦੇ ਖੜਿਆ ਨਾਲੇ।
ਦਾਰੂ ਵਾਲਾ ਪਾਤਾ
ਹਾਏ ਹਾਏ, ਲੈ।
ਪੁੱਤ, ਦਾਰੂ ਵਾਲੀ ਡੱਬੀ
ਹਾਏ, ਉਹ ਨਹੀਂ ਚੇਤਾ ਰਿਹਾ।
ਇਧਰ ਸੇ ਚੱਲ ਜਾ।
ਉਹਨੂੰ ਕਿ ਥੱਲੇ ਸੁੱਟ ਦੇ ਨਿਕਲ ਨੂੰ ਜਾਂ ਥੱਲੇ ਥੱਲੇ ਆ ਚਾ ਫੜਾ ਦੇ।
ਨਹੀਂ, ਥੱਲੇ ਹੀ ਹੈ ਫਰਿੱਜ।
ਕੋਈ ਚੱਲਾ ਹੁਣ।
ਚੱਲਦੀ ਤੇ ਹੈ ਹਵਾ, ਪਰ ਹਵਾ ਵੀ ਗਰਮ ਹੈ, ਸੜੀ ਪੈਂਦੀ ਹੈ।
ਉਹ ਵੀ ਸੜੀ ਪੈਂਦੀ ਏ, ਉਹ ਪੈਂਦੀ ਏ। ਵੇਖ ਅੱਜ ਦੇ ਮੂੰਹ।
ਹਾਏ ਹਾਏ, ਸਕੂਟੀ ਤੇ ਗਏ ਤੇ ਸਹੀ ਕੋਲ ਹੋਰ।
ਹੂੰ ਗੱਡੀ ਪਾਰਕ ਕਰ ਲਈ ਹੋਈ ਆ, ਹੁਣ ਚੱਲੇ ਆਪਾਂ, ਪਹੁੰਚ ਚੁੱਕੇ ਆ। ਇੱਧਰ ਹੀ ਲਗਾ ਲਈ ਅਸੀਂ ਉੱਦਾਂ ਤਾਂ ਇੱਥੇ ਵੀ ਪਰ ਪਰਚੀ ਪਤਾ ਲੱਗਿਆ ਇੱਥੇ ਵੀ ਪਰਚੀ ਆ, ਖੜਾ ਪਰਚੀ ਵਾਲਾ ਮੁੰਡਾ।
ਇਹ ਪਾਲਾ ਮੁੰਡੇ।
ਸੜਕ ਤੇ ਪੁਲਿਸ ਵਾਲੇ ਨੇ ਲੱਗਣ ਨਹੀਂ ਦਿੱਤੀ, ਕਹਿੰਦਾ ਨਾ ਲਾਓ ਇੱਥੇ। ਹੁਣ ਇੱਥੇ ਲਗਾਈ ਆ, ਨਾਲੇ ਸੇਫਟੀ ਰਹੂਗੀ ਗੱਡੀ ਦੀ। ਇੱਥੋਂ ਇੱਥੋਂ ਸਟਾਰਟ ਹੋ ਜਾਂਦਾ ਸਾਰਾ। ਰਾਜਵੀਰ ਖਿਡੌਣੇ ਲੈਣੇ, ਗੁਬਾਰੇ ਲੈਣੇ ਰਾਜਵੀਰ ਨੇ? ਗੁਬਾਰੇ ਦੇਖਦਾ ਪਿਆ ਉਹ। ਜਲੇਬਾਂ ਖਾ ਲਓ, ਜਲੇਬਾਂ ਗਾਇਸ, ਜਲੇਬਾਂ।
ਤੇਰੀ ਭਗਤ ਤੇਰੀ ਭਗਤ ਭੰਡਾਰੀ ਭਰੇ ਬੇਅੰਤਾ ਤੇਰੇ ਹੈ ਮੇਰੇ ਹਰਿ ਭਗਵੰਤਾ। ਤੂੰ ਆਪ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਤੂੰ ਜੁਗ ਕੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਗਾ ਮਾਤੇ ਦੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਜਿਤ ਸਰਵਰੜ ਭਈ ਲੈ ਨਿਵਾਸਾ, ਪਾਣੀ ਪਾਪ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਮਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਗ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤ ਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ।
ਮੈਡਮ ਨਾ ਕਰਨਾ
ਜੇ ਅਸਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ।
ਕਿਹਦੀ ਹਲੇ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਕਾਨ ਪੁਰਾਨ।
ਗਾਇਸ, ਇਹ ਹੈ ਮੇਨ ਐਂਟਰੈਂਸ।
ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨਾ ਜਾਣਿਓ।
ਦੇਖੋ ਸੰਗਤ, ਸੰਗਤ ਇੱਥੇ ਵੀ ਸ਼ਰਧਾ ਨਾਲ ਬਹੁਤ ਆਉਂਦੀ ਆ।
ਪਾਨ ਕ੍ਰਿਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।
ਹਾਂਜੀ, ਇਹ ਸਾਡੇ ਕਮਲ ਵੜੈਚ ਸਾਹਿਬ, ਤੁਸੀਂ ਦੇਖੇ ਹੋਣੇ ਨੇ ਵੀਡੀਓ YouTube ਤੇ ਸਰਚ ਕਰੋ ਬਸ ਕਮਲ ਵੜੈਚ ਸਾਹਿਬ, ਆਪ ਹੀ ਤੁਹਾਨੂੰ ਸ਼ੋਅ ਹੋਏ ਨੇ। ਦੱਸਣ ਦੀ ਲੋੜ ਨਹੀਂ ਹੈਗੀ ਵੈਸੇ, ਹਸਤੀ ਇਦਾਂ ਦੀ
ਸਾਨੂੰ ਦੱਸਣਾ ਨਹੀਂ ਪੈਂਦਾ, ਸਾਨੂੰ ਦੱਸਣਾ ਨਹੀਂ ਪੈਂਦਾ ਸੀ ਕੌਣ ਹੁੰਦੇ।
ਕੌਣ ਹੁੰਦੇ ਆ ਆਹੋ। ਇਹ ਬੰਦੇ, ਕਰੋ ਮਾੜਾ ਜਿਹਾ ਸਰਚ,
ਸਬਸਕ੍ਰਾਈਬ ਕਰ ਲਓ ਚੈਨਲ ਨੂੰ ਭਾਈ ਦੇ ਨੂੰ, ਬਹੁਤ ਵਧੀਆ ਵਲੌਗ ਪਾਉਂਦੇ ਆ ਭਾਜੀ, ਸਾਰਿਆਂ ਨੇ ਸਪੋਰਟ ਕਰੋ।
ਇਹਨਾਂ ਨੂੰ ਕਰਾਂਗੇ ਟੈਗ। ਸਾਡੇ ਸਪੋਰਟ ਦੀ ਲੋੜ ਏ।
ਬਸ ਭਾਈ ਇਹੀ ਕਹਿਣਾ ਸੀ ਨਾ, ਉਹ ਇੰਨੇ ਕੁ ਪੈਸੇ ਦਿੱਤੇ ਤੁਸੀਂ।
ਇੰਨਾ ਕੀ ਗੱਲ ਹੁੰਦੀ ਨਾ।
ਇਹ ਸਾਡੇ ਪਿੰਡ ਦੇ ਮਿਲ ਗਏ ਸਾਨੂੰ ਇੱਥੇ।
ਤੈਨੂੰ ਦੱਸਣਾ ਨਹੀਂ, ਲੱਤਾਂ ਹੀ ਮਾਰਨੀਆਂ ਥੱਲੋਂ। ਹਾਂ, ਉਹਨੂੰ ਚੜਨ ਦੀ
ਗਾਇਸ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਦੇਖੋ ਗਾਇਸ, ਕਿੰਨੀ ਸੰਗਤ, ਬੱਦਲ ਵੀ ਚੜਿਆ ਆ, ਬੱਦਲ ਵੀ ਬਣਿਆ।
ਆਏ ਨੂੰ ਝੂਟੇ ਲੈ ਦਈਏ, ਉਹ ਉੱਥੋਂ ਖਾਣੇ ਆ।
ਪੰਘੂੜੇ ਕਹਿੰਦਾ ਲੈਣੇ ਮੈਂ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ice cream softy, ice cream softy.
ਸੁਖਵੀਰ ਚੱਲਾ ਜੀ ਗਾਇਸ ਝੂਟਾ ਲੈਣ, ਕਹਿੰਦਾ ਮਿੱਕੀ ਮਾਊਸ ਤੇ ਝੂਟਾ ਲੈਣਾ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਆਈਸ ਪੀਓ, ਪਾਈਨਐਪਲ ਪੀਓ, ice cream softy, ice cream softy. ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ,
ਚਲੋ ਜੀ, ਹੋਰ ਪਿੰਡ ਵਧੀਆ ਆਪਾਂ ਨੂੰ ਮਿਲ ਗਏ ਇੱਥੇ।
ਔਰੇਂਜ ਪੀਓ,
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ
softy, ice cream softy.
ਨਹੀਂ ਨਹੀਂ, ਉਹ ਜਾਂਦੀ ਆ।
ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਆਈਸਕ੍ਰੀਮ ਸੌਫਟੀ।
ਉਹ ਰੇਲ ਗੱਡੀ 'ਚ ਮਾਮੀ ਨੂੰ ਬਿਠਾ ਦਈਏ। ਮੈਂ ਕਿਹਾ ਚਿਰ ਹੋ ਗਿਆ ਮਾਮੀ ਨੂੰ ਰੇਲ ਗੱਡੀ 'ਚ ਬੈਠੇ ਨੂੰ।
ਕਿਹੜੀ ਚ?
ਕੋਲਾ ਪੀਓ, ਲੀਚੀ
ਗਾਇਸ, ਬੱਦਲ ਦੇਖੋ ਕਿੰਨਾ ਆ ਗਿਆ, ਓਏ ਮਾਈ ਗॉड।
ਇਹ ਨੇਰੀ ਵੇਖੀ ਆਣੀ ਹੁਣ ਪਹਿਲਾਂ ਝੱਖੜ। ਕੱਲੇ ਨੇ ਨਹੀਂ ਬਹਿਣਾ ਨਾਲ, ਮੈਂ ਕਿਹਾ ਹੁਣ ਮੈਂ ਥੋੜਾ ਬਹਿਣਾ ਤੇਰੇ।
ਰਾਜਵੀਰ ਲੈਣ ਲੱਗਾ ਗਾਇਸ ਝੂਟਾ।
ਇਹ ਹੋ ਗਿਆ ਤੀਹ ਰੁਪਏ ਦਾ ਨਾਲੇ।
ਰਾਜਵੀਰ ਵੀ ਵੇਖਦਾ ਪਿਆ। ਬੀਬੀਆਂ ਵਿਚਾਰੀਆਂ ਥੱਕ ਗਈਆਂ।
ਲੈਣਾ ਝੂਟਾ ਝੂਟਾ।
ਹਾਂਜੀ ਗਾਇਸ, ਹੁਣ ਅਸੀਂ ਜਾ ਰਹੇ ਹਾਂ ਵਾਪਿਸ।
ਮੇਲਾ ਘੁੰਮ ਲਿਆ, ਲੰਗਰ ਛਕ ਲਿਆ, ਝੂਟੇ ਲੱਲੇ ਨੇ ਰਾਜਵੀਰ ਸੁਖਵੀਰ ਨੇ।
ਮੇਲਾ ਘੁੰਮ ਲਿਆ, ਇੰਜੋਏ ਕਰ ਲਿਆ, ਥੋੜਾ ਬਹੁਤਾ ਸਮਾਨ ਵੀ ਖਰੀਦਿਆ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਵਾਪਿਸ। ਦੇਖੋ, ਹਨੇਰਾ ਬਹੁਤ ਜ਼ਿਆਦਾ ਹੋ ਗਿਆ,
ਲੈ
ਬਾਰਿਸ਼ ਪੈ ਗਈ ਨਾ, ਬਾਰਿਸ਼ ਕਰਕੇ ਹਨੇਰੀ ਬਹੁਤ ਜ਼ਿਆਦਾ ਹੋ ਗਈ।
ਬਾਰਿਸ਼ ਇੱਕਦਮ। ਬੱਦਲ ਦੇਖਿਆ ਹੀ ਹੋਣਾ ਤੁਸੀਂ ਕਿੰਨਾ ਬੱਦਲ ਸੀ, ਹਨੇਰੀ ਦੇ ਅੱਖਾਂ 'ਚ ਘੱਟਾ ਪੈ ਗਿਆ।
ਨਿਕਲ ਗਏ ਬਾਹਰ, ਨਿਕਲ ਗਏ।
ਇੰਜੋਏ ਤੇ ਕੀਤਾ, ਬਟ ਪਿਛਲੀ ਵਾਰੀ ਵੀ ਜਦੋਂ ਆਏ ਸੀ ਉਦੋਂ ਵੀ ਬੱਦਲ ਹੋ ਗਿਆ, ਹੁਣ ਆਏ ਹੁਣ ਵੀ ਬੱਦਲ, ਹਨੇਰੀ, ਕਈ ਕੁਛ।
पिछली बार आए थे तो कितना कुछ खाए थे ना। लड्डू दो दो
ਤੇ ਰਾਜਵੀਰ ਨੇ ਵੀ ਫੁੱਲ ਇੰਜੋਏ ਕੀਤਾ। ਥੋੜਾ ਜਿਹਾ ਜਿੱਦ ਕਰਨ ਲੱਗ ਪਿਆ ਸੀ ਵਿੱਚ ਜੇ, ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀ, ਰਸ਼ ਜ਼ਿਆਦਾ ਹੋਣ ਦਾ ਕਰਕੇ ਨਿਆਣਾ ਫਿਰ ਨਹੀਂ ਪੈਂਦਾ ਹੈ ਨਾ।
ना लेके गए थे बोतल ना। का नहीं गए का आज के दिन आया।
ਸੋ ਵਧੀਆ ਸੀਗਾ। ਸੁਖਵੀਰ ਨੇ ਤਾਂ ਥੋੜਾ ਇੰਜੋਏ ਕੀਤਾ, ਕਿਉਂਕਿ ਇਹ ਫਿਰ ਨਿੱਕ ਵੜ ਜੇ ਪੰਘੂੜਿਆਂ ਤੇ ਫਿਰ ਉਤਰਦਾ ਹੀ ਨਹੀਂਗਾ।
मजा आया
ਮਜ਼ਾ ਲਿਆ ਆ।
नहीं आया?
ਦੋ ਨੇ ਸਾਰੇ ਝੂਲੇ ਲਏ ਤਿੰਨ ਦੀ ਦੀ।
ਦੋ ਥੋੜੇ ਆ, ਝੂਲੇ ਹੀ ਝੂਲੇ ਹੁੰਦੇ ਆ।
ਬਾਕੀ ਵੱਡੇ ਹੀ ਸਾਰੇ, ਉਹਦਾ ਕੀ ਫਾਇਦਾ, ਉਹ ਤਾਂ ਕਹਿੰਦਾ ਮੈਂ ਲੈਣਾ ਨਹੀਂ।
ਆਇਆ ਇੱਕ ਭਾਈ ਨੇ ਮੁੰਡਾ ਚੜਾ ਤੇ ਲਿਆ ਤੇ ਮੁੜ ਕੇ ਹੱਥੀ ਉਹਦੀ।
ये है ना, ਜਦੋਂ ਉਹ ਪੇਟੀ ਸੁੱਟੇ ਨਾ ਥੱਲੇ ਆ,
ਹੂੰ ਹਾਂ
ਸ਼ੀਸ਼ੇ ਵਿੱਚ ਵੀ ਵੇਖਦਾ ਪਿਆ ਰਾਜਵੀਰ ਦਾ ਚਿਹਰਾ।
ਇੰਨਾ ਜ਼ੋਰ ਜ਼ੋਰ ਰੋਣ ਲੱਗਾ।
ਅੱਛਾ,
ਨਾ ਮੈਂ ਦੇਖਾ ਤੇ ਫਿਰ तो बाद में मैं भी रोने लगी, ਆਪਾਂ ਦੋਨੋਂ ਏਦਾਂ ਕਰਕੇ ਰੋਣੇ ਲੱਗੇ ਦੋਨੋਂ।
ਉਹ ਕਾਹਤੋਂ ਰੋਇਆ ਸੀ ਸੁਖੀਰ?
ਹਾਂ, ਉਹੀ ਬਾਬੇ ਨੇ ਤਾਂ ਇੰਨਾ ਜ਼ੋਰ ਜ਼ੋਰ ਰੋਇਆ, ਮੈਂ ਕਿਹਾ
ਕਾਹਤੋਂ ਰੋਇਆ ਹੈ?
ਕਿਉਂ ਰੋਇਆ ਸੀ ਦੱਸ ਤੂੰ ਸਲੇ, ਫਿਰ ਕੀ ਆ?
ਬੜਾ ਜ਼ੋਰ ਜ਼ੋਰ ਰੋ ਫਿਰ ਤੇ ਪਿੱਛੇ ਫਿਰ ਮੈਂ ਛੇਤੀ ਨਾਲ।
ਯਾਦ ਆਈ ਸੀ ਕਿਸੇ ਦੀ? ਕਿਸੇ ਦੀ ਯਾਦ ਆਈ ਸੀ?
ਦੱਸ ਦੇ ਫਿਰ ਕੀ ਹੈ, ਵੀਡੀਓ ਬਣਦੀ।
ਚੱਲ ਨਹੀਂ ਦੱਸ, ਨਾ ਦੱਸ।
ਦੱਸ
ਚੱਲ ਦੱਸ
ਕਿੱਦਾਂ ਕੁੜੀਆਂ ਵਾਂਗੂ ਸੰਗਦਾ ਆ, ਪਰਾਂ ਨੂੰ ਮੂੰਹ ਕਰੀ ਜਾਂਦਾ। ਤੂੰ ਕੁੜੀ ਆ?
ਬੋਲ, ਕਾਹਦੇ ਵਾਸਤੇ ਰੋਇਆ?
ਕੁੜੀਆਂ ਵਾਂਗੂ ਸੰਗਦਾ ਪਿਆ ਵਾ। ਫਿਰ ਕੀ ਆ, ਕਿਉਂ ਰੋਇਆ ਸੀ ਇਹੀ ਦੱਸਣਾ, ਦੱਸ ਦੇ।
ਦੱਸ।
ਤੂੰ ਤੇ ਰੋ ਸਾਹਮਣੇ ਆ ਤੇ ਸਾਹਮਣੇ ਹੀ ਰੋਣ ਲੱਗ ਪੈਂਦਾ, ਇਹ ਤਾਂ ਨਹੀਂ ਸੰਗਦਾ। ਵੇਖ ਕਿੱਦਾਂ ਦੇਖਦਾ ਬਿਟਰ ਬਿਟਰ। ਇਹਨੂੰ ਨੀਂਦ ਨਹੀਂ ਆਉਂਦੀ ਭਲਾ ਹੁਣ? ਉਹ ਤਾਂ ਸਾਰਾ ਫੋਨ ਦੇ ਵਿੱਚ ਦੇਖ ਧਿਆਨ ਆ।
ਉਹ ਦੇਖਣ ਦਾ ਵੀਡੀਓ ਸਹੀ ਬਣਦੀ ਨਾ, ਕੋਈ ਉੱਪਰ ਥੱਲੇ ਤੇ ਨਹੀਂ ਚੱਲਣ ਦਾ ਕੋਈ ਹਿਸਾਬ।
ਲੋ ਜੀ ਗਾਇਸ, ਘਰ ਪਹੁੰਚ ਚੁੱਕੇ ਆ ਹੁਣ ਆਪਾਂ।
ਰਿੰਕੀ ਤਾਂ ਚੀਕਦੀ ਰੋਵੇ ਬੜਾ, ਮਾਸੀ ਮੈਂ ਕੀ ਕਰਾਂ, ਇੰਨਾ ਬਿੱਲ ਕਿੱਥੋਂ।
ਲਾਈਟ ਹੈ ਨੀ ਗੀ, ਲਾਈਟ ਗਈ
ਹੂੰ
ਫਿਰ ਉਹਨੇ ਘਰ ਜਾ ਕੇ ਉਹਨੂੰ ਕਿਹਾ ਤੇ ਉਹਨੇ ਵੀ ਕੋਈ ਨਹੀਂ, ਇੰਨੇ ਕੁ ਤੁਸੀਂ ਲੈ ਇੱਥੇ ਆ ਜਾਓ ਦੇ ਕਰੋ।
ਹੋਈ ਏ।
ਰਿੰਕੀ ਦਾ ਸਾਰਾ ਬਿੱਲ ਘਟਾ ਲਿਆ।
ਦੇਖਿਓ ਤੁਸੀਂ ਇੱਥੇ ਖਲਾਰਾ ਪੱਤਿਆਂ ਦਾ, ਪੱਤ ਖਾਨਾ ਖਿੱਲਰ ਗਿਆ ਜੀ।
ਕੀ ਥੱਲੇ ਡਿੱਗ।
ਹਾਂ, ਦੱਸ।
ਦੇਖੋ ਕਿੰਨਾ ਖਲਾਰਾ ਪੈ ਗਿਆ ਜੀ ਪੱਤਿਆਂ ਦਾ, ਪੱਤੇ ਹੀ ਪੱਤੇ, ਪੱਤੇ ਹੀ ਪੱਤੇ ਹੋ ਗਏ। ਸਾਰੇ ਹੀ ਪੱਤੇ ਉੱਡ ਗਏ।
ਹਾਂ, ਇੱਦਾਂ ਮੰਜੀ ਡਾਲਾਂਗੇ।
ਆਹੋ ਤੇ ਹੋਰ।